ਅੱਜ ਸਿੱਖਾਂ ਦੀਆਂ ਬਹੁਤੀਆਂ ਸਮੱਸਿਆਵਾਂ ਦਾ ਹੱਲ ਗੁਰੂ ਦੇ ਆਸ਼ੇ ਅਨੁਸਾਰ ਚੱਲ ਕੇ ਇੱਕ ਮੁੱਠਤਾ ਦੇ ਵਿੱਚ ਹੈ। ਤੋ ਆਪਾਂ ਇੱਕ ਮੁੱਠ ਰਹਿਣਾ ਹੈ। ਤਾਂ ਦੋ ਸਿੱਖ ਜਾ ਰਹੇ ਸੀ ਸ਼੍ਰੀ ਅੰਮ੍ਰਿਤਸਰ ਸਾਹਿਬ ਨੂੰ ਸਰੋਵਰ ਵਿੱਚ ਇਸ਼ਨਾਨ ਕਰਨ, ਤੇ ਰਾਹੀਆਂ ਨੇ ਉਹਨਾਂ ਨੂੰ ਵੇਖਿਆ। ਪਹਿਲਾ ਕਹਿੰਦਾ ਸਿੱਖ ਹੋਣੇ ਹੀ ਹੋ, ਦੂਜਾ ਕਹਿੰਦਾ ਨਹੀਂ ਸਿੱਖ ਤੇ ਮੁੱਕ ਗਏ ਆ, ਤੀਜਾ ਕਹਿੰਦਾ ਜੇ ਸਿੱਖ ਹੁੰਦੇ ਤੇ ਲੁਕਦੇ ਨਾ। ਉਹਨਾਂ ਦੋ ਜਣਿਆਂ ਨੇ ਤਰਨ ਤਾਰਨ ਦੇ ਕੋਲ ਨੂਰਦੀ ਦੀ ਸਰਾਂ ਉਥੇ ਚੁੰਗੀ ਲਾਈ, ਮਸੂਲ ਟੈਕਸ ਲਾਇਆ। ਜਿਹੜਾ ਲੰਘਦਾ ਸੀ ਉਹਨੂੰ ਕਹਿੰਦੇ ਇੱਥੇ ਸਾਡਾ ਰਾਜ ਜੇ, ਇੱਥੇ ਮਸੂਲ ਦੇ ਕੇ ਜਾਣਾ ਪੈਣਾ। ਬਾਬਾ ਬੋਤਾ ਸਿੰਘ ਤੇ ਬਾਬਾ ਗਰਜਾ ਸਿੰਘ। ਉਹ ਭਾਵਨਾ ਸੀ ਆਪਣੀ ਹੋਂਦ ਦਾ ਅਹਿਸਾਸ ਕਰਾਉਣਾ, ਅਸੀਂ ਹੈਗੇ ਹਾਂ, ਅਸੀਂ ਮੁੱਕੇ ਨਹੀਂ ਹਾਂ, ਅਸੀਂ ਪੰਜਾਬ ਦੇ ਮਾਲਕ ਹਾਂ। ਗੱਲ ਜ਼ਕਰੀਆ ਖਾਨ ਤੱਕ ਗਈ, ਫੌਜ ਚੜ੍ਹ ਕੇ ਆਈ, ਮੋਢੇ ਨਾਲ ਮੋਢਾ ਜੋੜ ਕੇ ਸ਼ਹੀਦ ਹੋਏ, ਪਰ ਪੰਜਾਬ ਤੋਂ ਦਾਅਵਾ ਨਹੀਂ ਛੱਡਿਆ।